ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੁਆਰਕਾ ਜਾਂਦੇ ਹਨ ਤਾਂ ਉੱਥੇ ਜ਼ਿਆਦਾਤਰ ਲੋਕ ਸ਼ਨੀ ਦੇਵਤੇ ਨੂੰ ਮੰਨਦੇ ਹਨ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕੀ ਉਪਦੇਸ਼ ਦਿੱਤੇ, ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਆਓ ਸਰਵਣ ਕਰਦੇ ਹਾਂ ਜੀ।
ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਜਦੋਂ ਜਗਨਨਾਥਪੁਰੀ ਤੋਂ ਦੁਆਰਕਾ ਵੱਲ ਜਾਂਦੇ ਆ ਸਤਿਗੁਰੂ ਮਹਾਰਾਜ, ਤੇ ਸਤਿਗੁਰੂ ਜੀ ਸਮੁੰਦਰ ਦੇ ਕਿਨਾਰੇ ਕਿਨਾਰੇ ਦੱਖਣ ਵੱਲ ਚੱਲ ਪਏ ਆ। ਅੱਗੇ ਸਤਿਗੁਰੂ ਜੀ ਗਏ ਆ ਤੇ ਅੱਗੇ ਗੁਰਮੁਖ ਪਿਆਰਿਓ ਉੱਥੇ ਇੱਕ ਚਿਲਕਾ ਝੀਲ ਆਈ ਆ, ਉਹਦੇ ਨਾਲ ਹੀ ਛੋਟਾ ਨਾਗਪੁਰ ਦੇ ਜੰਗਲ ਆ। ਝੀਲ ਦੇ ਕਿਨਾਰੇ ਹੁੰਦੇ ਹੋਏ ਮਹਾਰਾਜ ਬੀਜਵਾੜੇ ਪਹੁੰਚੇ ਆ ਜੀ। ਉਹ ਇਲਾਕੇ ਨੂੰ ਪੰਨੇ ਨਰਸਿੰਘ ਦੀ ਧਰਤੀ ਵੀ ਕਹਿੰਦੇ ਆ। ਇੱਥੋਂ ਮਹਾਰਾਜ ਕੁਢਾਪਾ ਪਹੁੰਚੇ ਆ। ਹੁਣ ਸਤਿਗੁਰੂ ਮਹਾਰਾਜ ਜੀ ਜਦੋਂ ਇੱਥੇ ਆਏ ਆ, ਇੱਥੋਂ ਦੇ ਜਿਹੜੇ ਲੋਕ ਨੇ ਉਹ ਸ਼ਨੀ ਦੇਵਤੇ ਨੂੰ ਮੰਨਦੇ ਆ। ਇਹ ਦੇਵਤੇ ਨੂੰ ਇਸ ਕਰਕੇ ਮੰਨਦੇ ਆ, ਹਰ ਸ਼ਨੀਵਾਰ ਇਹਦੀ ਪੂਜਾ ਹੁੰਦੀ ਆ। ਇਹਨੂੰ ਕਹਿ ਦਿੰਦੇ ਆ ਕਿ ਇਹ ਪ੍ਰਕੋਪੀ ਨਾ ਕਰ ਦੇਵੇ, ਸਾਡੇ ਜੀਵਨ ਵਿੱਚ ਕਸ਼ਟ ਨਾ ਲਿਆ ਦੇਵੇ, ਡਰਦੇ ਹੀ ਇਹਨੂੰ ਮੰਨੀ ਜਾਂਦੇ ਆ। ਜਿੰਨੇ ਵੀ ਲੋਕ ਸੀ ਸ਼ਨੀ ਦੇਵਤੇ ਨੂੰ ਮੰਨ ਰਹੇ ਆ। ਹੁਣ ਸਤਿਗੁਰੂ ਮਹਾਰਾਜ ਜੀ ਜਦੋਂ ਭਾਈ ਮਰਦਾਨਾ ਜੀ ਦੇ ਨਾਲ ਇੱਥੇ ਪਹੁੰਚਦੇ ਆ, ਮਹਾਰਾਜ ਨੇ ਇੱਥੇ ਡੇਰਾ ਲਾਇਆ ਹੈ ਤੇ ਪਤਾ ਲੱਗਾ, ਅੰਤਰਜਾਮੀ ਸਤਿਗੁਰੂ ਮਹਾਰਾਜ ਤਾਂ ਸਭ ਜਾਣਦੇ ਆ ਕਿ ਸ਼ਨੀਚਰਵਾਰ ਦਾ ਦਿਨ ਸੀ, ਸਾਰੇ ਹੀ ਲੋਕ ਲੱਗੇ ਪਏ ਆ ਸ਼ਨੀ ਦੇਵਤੇ ਦੀ ਪੂਜਾ ਕਰਨ। ਹੁਣ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਸਮਾਂ ਆ ਗਿਆ ਇਹਨਾਂ ਲੋਕਾਂ ਨੂੰ ਗਿਆਨ ਕਰਵਾਉਣ ਦਾ, ਕਿਉਂਕਿ ਗਿਆਨ ਤੋਂ ਬਿਨਾਂ ਕਦੇ ਮੁਕਤੀ ਨਹੀਂ ਹੁੰਦੀ ਤੇ ਗੁਰੂ ਤੋਂ ਬਿਨਾਂ ਕਦੇ ਗਿਆਨ ਨਹੀਂ ਹੁੰਦਾ। ਤੇ ਸਤਿਗੁਰੂ ਜੀ ਪੂਰੇ ਸਮਰੱਥ ਗੁਰੂ ਆ। ਮਹਾਰਾਜ ਨਹੀਂ ਚਾਹੁੰਦੇ ਕਿ ਇਹ ਲੋਕ ਇਸੇ ਤਰ੍ਹਾਂ ਹੀ ਆਪਦੀ ਜ਼ਿੰਦਗੀ ਬਰਬਾਦ ਕਰ ਲੈਣ ਇੱਕ ਸ਼ਨੀ ਦੇਵਤੇ ਤੋਂ ਡਰਦੇ ਡਰਦੇ। ਇੱਥੋਂ ਦੇ ਲੋਕਾਂ ਦਾ ਵਹਿਮ ਸੀ ਕਿ ਸ਼ਨੀ ਦੇਵਤਾ ਜੇ ਉਹਦੀ ਪੂਜਾ ਕਰਾਂਗੇ ਸਾਨੂੰ ਧਨੀ ਹੋਣ ਦਾ ਵਰਦਾਨ ਦਊਗਾ, ਸਾਡਾ ਸੰਕਟ ਟਲ ਜੂਗਾ। ਪਰ ਅਸਲ ਦੇ ਵਿੱਚ ਸ਼ਨੀ ਆਪ ਬਹੁਤ ਜ਼ਿਆਦਾ ਮਹਾਰਾਜ ਕਹਿੰਦੇ ਆਲਸੀ ਸੀ, ਆਲਸ ਜੀਵਨ ਦਾ ਆਦੀ ਸੀਗਾ, ਜਿਹਦੇ ਕਰਕੇ ਉਹਦਾ ਜੀਵਨ ਦਰਿੱਦਰਤਾ, ਮੈਲਾ ਕੁਚੈਲਾ, ਗੰਦਾ ਹੀ ਬਣਿਆ ਰਹਿੰਦਾ ਸੀ। ਉਹ ਪੈਸਾ ਕਮਾਉਣ ਦੇ ਸਮਰੱਥ ਨਹੀਂ ਸੀਗਾ। ਉਹਦੀਆਂ ਭਾਬੀਆਂ ਨੇ ਉਹਨੂੰ ਦੁਤਕਾਰ ਕੇ ਜੀਣ ਮਾਤਰ ਲਈ ਨਿਮਨ ਸ਼੍ਰੇਣੀ ਦੇ ਵਸਤਰ, ਬਰਤਨ, ਭੋਜਨ, ਨਿਵਾਸ ਦੇ ਦਿੱਤਾ ਵੀ ਉਹਦਾ ਗੁਜ਼ਾਰਾ ਹੋ ਜਾਵੇ। ਜਿਵੇਂ ਆਪਾਂ ਕਿਸੇ 'ਤੇ ਤਰਸ ਕਰ ਲੈਂਦੇ ਹਾਂ ਵੀ ਚੱਲ ਕੋਈ ਨਾ, ਵੀ ਇਹਨੂੰ ਦਇਆ ਕਰਕੇ ਕੋਈ ਚੀਜ਼ ਦੇ ਦਈਏ, ਐਵੇਂ ਉਹ ਦਇਆ ਦਾ ਪਾਤਰ ਹੀ ਬਣਿਆ ਰਿਹਾ। ਹਮੇਸ਼ਾ ਹਮੇਸ਼ਾ ਪਛਤਾਵਾ ਹੀ ਰਿਹਾ ਉਹਦੀ ਜ਼ਿੰਦਗੀ ਵਿੱਚ। ਉਹਦੇ ਮਰਨ ਤੋਂ ਬਾਅਦ ਸਮਾਜ ਵਿੱਚ ਉਹਨੂੰ ਗਰੀਬੀ ਦਾ ਦੇਵਤਾ ਸਵੀਕਾਰ ਕਰ ਲਿਆ।
ਲੋਕ ਉਹਦੇ ਅੱਗੇ ਅਰਦਾਸਾਂ ਕਰੀ ਜਾਂਦੇ ਆ। ਜਿਹੜਾ ਆਪ ਹੀ ਮਹਾਰਾਜ ਕਹਿੰਦੇ ਦਲਿੱਦਰ ਆ, ਜਿਹਨੇ ਆਪ ਨਹੀਂ ਕਿਰਤ ਕੀਤੀ, ਜਿਹੜਾ ਹੋਰਾਂ ਦੇ ਸਹਾਰੇ ਰਿਹਾ, ਜਿਹੜਾ ਦੂਜੇ ਦੇ ਹੱਥਾਂ ਵੱਲ ਝਾਕਦਾ ਰਿਹਾ, ਤੁਹਾਨੂੰ ਕੀ ਦੇ ਦੇਵੇਗਾ? ਸਤਿਗੁਰੂ ਮਹਾਰਾਜ ਲੋਕਾਂ ਦੇ ਭੋਲੇਪਣ ਉੱਤੇ ਗੁਰਦੇਵ ਪਾਤਸ਼ਾਹ ਜੀ ਨੇ ਹੈਰਾਨੀ ਪ੍ਰਗਟ ਕੀਤੀ। ਮਹਾਰਾਜ ਕਹਿੰਦੇ, ਜੋ ਬੰਦਾ ਆਪ ਦੂਜਿਆਂ ਦੇ ਤਰਸ ਉੱਤੇ, ਦਇਆ ਉੱਤੇ ਗਰੀਬੀ ਦਾ ਜੀਵਨ ਜਿਉਂਦਾ ਰਿਹਾ ਹੋਵੇ, ਉਹ ਕਿਸੇ ਦੀ ਕਿਵੇਂ ਭਾਈ ਸਹਾਇਤਾ ਕਰ ਸਕਦਾ? ਦੱਸੋ ਜੀ, ਕਰ ਸਕਦਾ? ਤੁਸੀਂ ਕਹਿੰਦੇ ਹੋ ਸਰਬ ਸ਼ਕਤੀਮਾਨ, ਪਰ ਨਹੀਂ, ਸਰਬ ਸ਼ਕਤੀਮਾਨ ਤਾਂ ਅਕਾਲ ਪੁਰਖ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਏਡੇ ਵੱਡੇ ਅਕਾਲ ਪੁਰਖ ਦੇ ਹੁੰਦੇ ਹੋਏ ਇੱਕ ਛੋਟੇ ਜਿਹੇ ਪ੍ਰਾਣੀ ਅੱਗੇ ਤੁਸੀਂ ਭੀਖ ਮੰਗੋ ਭਾਈ, ਹੱਥ ਫੈਲਾਓ, ਚੰਗੀ ਗੱਲ ਨਹੀਂ। ਜਦੋਂ ਕਿ ਸਾਰੇ ਜਾਣਦੇ ਆ, ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੋਇਆ, ਇਹਦਾ ਆਪ ਦਾ ਜਿਹੜਾ ਜੀਵਨ ਆ ਕਠਿਨਤਾ ਵਾਲਾ ਸੀਗਾ, ਇਹ ਤੋਂ ਕੋਈ ਪ੍ਰਾਪਤੀ ਹੋ ਜਾਵੇਗੀ? ਨਹੀਂ ਹੋਣੀ। ਇਹ ਸ਼ਨੀ ਸ਼ਨੀਚਰ ਜਿਹੜਾ ਸੀ ਕੁਰੂਪ ਸੀ, ਕਿਰਤ ਕਰਨ ਯੋਗ ਨਹੀਂ ਸੀ। ਉਹਨੇ ਪੇਟ ਪਾਲਣ ਲਈ ਰੱਬ ਨੂੰ ਧਿਆਉਣਾ ਆਰੰਭ ਕੀਤਾ ਸੀ ਤੇ ਉਹਦੇ ਭਰਾ ਭਰਜਾਈਆਂ ਨੇ ਤਰਸ ਕਰਕੇ ਫਿਰ ਉਹਦੀ ਸੇਵਾ ਕੀਤੀ, ਉਹਦੀ ਮਦਦ ਕੀਤੀ ਆ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਉਹਦੀ ਭਗਤੀ ਕਰੋ ਜਿਹਨੂੰ ਸ਼ਨੀਚਰ ਨੇ ਧਿਆਇਆ। ਫਿਰ ਉੱਥੇ ਸਤਿਗੁਰੂ ਜੀ ਨੇ ਆਖਿਆ, ਜੇ ਤੁਸੀਂ ਪਰਮਾਤਮਾ ਨੂੰ ਛੱਡ ਕੇ ਸ਼ਨੀ ਦੇਵਤੇ ਨੂੰ ਮੰਨੋਗੇ, ਉਹਦਾ ਚਰਿੱਤਰ ਤਾਂ ਤੁਸੀਂ ਜਾਣਦੇ ਹੋ ਦਲਿੱਦਰੀ ਆ। ਸਮਝ ਲਓ ਜਿਹਨੂੰ ਜਿਹੜਾ ਸੇਵਦਾ ਹੈ ਉਹਦੇ ਵਰਗਾ ਹੀ ਹੋ ਜਾਂਦਾ ਹੈ। ਗੁਰਬਾਣੀ ਵੀ ਸਾਨੂੰ ਸਮਝਾ ਰਹੀ ਆ, ਇਹ ਮਨ ਜੈਸਾ ਸੇਵੇ ਤੈਸਾ ਹੋਵੇ ਤੇਹ ਕਰਮ ਕਮਾਹੇ। ਕਿ ਬੰਦਾ ਜਿਹਨੂੰ ਯਾਦ ਕਰਦਾ, ਵਾਰ-ਵਾਰ ਜਿਹਦੀ ਭਗਤੀ ਕਰਦਾ, ਜਿਹਦੀ ਸੇਵਾ ਕਰਦਾ, ਜਿਹਦਾ ਸਿਮਰਨ ਕਰਦਾ, ਉਹੋ ਜਿਹਾ ਹੀ ਹੋ ਜਾਂਦਾ। ਤੇ ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਹੁਣ ਇਹ ਬੰਦੇ ਦੇ ਕਰਮ ਹੀ ਆ ਜੀ। ਇਸ ਤਰ੍ਹਾਂ ਮਨੌਤ ਬਣੀ ਹੋਈ ਸੀਗੀ, ਲੋਕ ਸ਼ਨੀ ਦੇਵਤੇ ਨੂੰ ਡਰਦੇ ਹੀ ਮੰਨੀ ਜਾਂਦੇ ਸੀ, ਕਿਉਂਕਿ ਡਰਦੇ ਇਉਂ ਸੀਗੇ ਗੁਰਮੁਖ ਪਿਆਰਿਓ ਕਿ ਇਹ ਕਿਤੇ ਸਾਡੀ ਬਰਬਾਦੀ ਨਾ ਕਰ ਦੇਵੇ। ਅਸਲ ਗੱਲ ਨੂੰ ਕਿਸੇ ਨੇ ਜਾਣਿਆ ਹੀ ਨਹੀਂ, ਕਿਉਂਕਿ ਕੁਝ ਲੋਕ ਨਾ ਇਹਨੂੰ ਨਿਆਂ ਦਾ ਦੇਵਤਾ ਮੰਨਦੇ ਆ ਸ਼ਨੀ ਦੇਵ। ਕਹਿੰਦੇ ਆ ਭਗਵਾਨ ਸੂਰਜ ਦੇ ਪੁੱਤਰ ਆ ਸ਼ਨੀ ਦੇਵ, ਜਿਹੜੇ ਨਿਆਂ ਲਈ ਜਾਣੇ ਜਾਂਦੇ ਆ, ਬੰਦੇ ਦੇ ਕਰਮਾਂ ਅਨੁਸਾਰ ਫਲ ਦਿੰਦੇ ਆ। ਕਈ ਕਹਿ ਦਿੰਦੇ ਆ ਸ਼ਨੀ ਦੇਵ ਦੇ 9 ਵਾਹਨ ਆ। ਤੇ ਡਰਦੇ ਲੋਕ ਇਸ ਕਰਕੇ ਆ, ਜਦੋਂ ਸ਼ਨੀ ਦੀ ਕਿਸੇ ਤੇ ਅਸ਼ੁਭ ਨਜ਼ਰ ਪੈ ਜਾਂਦੀ ਆ, ਉਹਦੇ ਜੀਵਨ 'ਚ ਬਹੁਤ ਪਰੇਸ਼ਾਨੀਆਂ ਆ ਜਾਂਦੀਆਂ, ਬੰਦੇ ਦਾ ਲਗਾਤਾਰ ਕਹਿੰਦੇ ਨੁਕਸਾਨ ਹੋ ਜਾਂਦਾ, ਹਰ ਕੰਮ ਦੇ ਵਿੱਚ ਅਸਫਲਤਾ ਮਿਲਦੀ ਉਹਨੂੰ, ਚੜ੍ਹਦੀ ਕਲਾ 'ਚ ਨਹੀਂ ਬੰਦਾ ਹੋ ਸਕਦਾ। ਇਸ ਕਰਕੇ ਕਹਿੰਦੇ ਇਹਦਾ ਕਦੇ ਅਪਮਾਨ ਨਹੀਂ ਕਰਨਾ ਚਾਹੀਦਾ। ਤੇ ਕੁਝ ਪਖੰਡੀ ਲੋਕ ਜਿਹੜੇ ਆ ਉਹ ਡੋਲੂ ਦੇ ਵਿੱਚ ਨਾ ਇਹ ਪੱਤੀ ਜਿਹੀ ਬਣਾ ਕੇ ਸ਼ਨੀ ਦੇਵ ਦੀ ਉਹ ਰੱਖ ਲੈਂਦੇ ਆ ਤੇ ਤੇਲ ਮੰਗਦੇ ਫਿਰਦੇ ਘਰਾਂ ਘਰਾਂ ਦੇ ਵਿੱਚ। ਬਹੁਤ ਵੱਡਾ ਪਖੰਡ ਚੱਲਦਾ ਹੈ। ਤੇ ਕਹਿੰਦੇ ਆ ਸ਼ਨੀ ਦੇਵ ਹੰਸ ਤੇ ਸਵਾਰ ਹੋ ਜਾਵੇ, ਤਾਂ ਫਿਰ ਇਹਨਾਂ ਸ਼ੁਭ ਮੰਨਿਆ ਜਾਂਦਾ। ਸ਼ਨੀ ਦੇਵ ਜੇ ਮੋਰ ਤੇ ਸਵਾਰ ਹੋ ਜੇ, ਜੀਵਨ 'ਚ ਖੁਸ਼ੀਆਂ ਲੈ ਕੇ ਆਉਂਦਾ। ਜਿਹੜੇ ਇਹਦੇ ਨੌ ਵਾਹਨ ਆ ਉਹਦੇ ਬਾਰੇ ਸੰਗਤ ਜੀ, ਜੋ ਲੋਕ ਪਰੰਪਰਾਵਾਦੀ ਆ, ਜੋ ਇਹ ਚੀਜ਼ਾਂ ਨੂੰ ਮੰਨਦੇ ਆ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਕਹਿੰਦੇ ਜੇ ਗਿੱਦੜ ਤੇ ਸਵਾਰ ਹੋ ਜੇ ਨੁਕਸਾਨ ਹੋ ਜਾਂਦਾ। ਤੇ ਅੱਗੇ ਇੱਕ ਹੋਰ ਗੱਲ ਆ ਵੀ ਕਾਂ ਜਿਹੜਾ ਹੈ ਸ਼ਨੀ ਦੇਵ ਦੀ ਕਹਿੰਦੇ ਮਨਪਸੰਦ ਵਾਹਨਾਂ ਦੇ ਵਿੱਚੋਂ ਇੱਕ ਆ। ਰੋਜ਼ ਕਾਵਾਂ ਨੂੰ ਰੋਟੀ ਪਾਓ ਤੇ ਲੋਕ ਕਹਿੰਦੇ ਸੀ ਇਹ ਸ਼ਨੀ ਦੇਵ ਪ੍ਰਸੰਨ ਹੋ ਜਾਊਗਾ ਜਦੋਂ ਸ਼ਨੀ ਦੇਵ ਕਾਂ ਤੇ ਸਵਾਰ ਹੋ ਕੇ ਆਉਂਦਾ। ਇਸ ਤਰ੍ਹਾਂ ਦੇ ਝਗੜੇ ਵਾਦ ਵਿਵਾਦ ਚੱਲਦੇ ਸੀ ਕਿ ਸ਼ਨੀ ਦੇਵ ਹਾਥੀ ਤੇ ਸਵਾਰ ਹੋ ਗਿਆ, ਸ਼ੇਰ ਦੀ ਸਵਾਰੀ ਕਰ ਲਈ, ਘੋੜੇ ਦੀ ਸਵਾਰੀ ਕਰ ਲਈ, ਗਧੇ ਦੀ ਸਵਾਰੀ ਕਰ ਲਈ। ਪਰ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਦੇਵੀ ਦੇਵਤੇ ਜਿੰਨੇ ਵੀ ਆ, ਇਹ ਪਾਰ ਬ੍ਰਹਮ ਦਾ ਪਰਮੇਸ਼ਰ ਦਾ ਕਦੇ ਅੰਤ ਨਹੀਂ ਪਾ ਸਕਦੇ। ਕੁਢਾਪਾ ਦੇ ਲੋਕਾਂ ਨੂੰ ਮਹਾਰਾਜ ਨੇ ਆਖਿਆ ਤੁਸੀਂ ਰੱਬ ਦੀ ਭਗਤੀ ਕਰੋ, ਇਹ ਸ਼ਨੀ ਦੇਵਤੇ ਨੇ ਤੁਹਾਨੂੰ ਮੁਕਤੀ ਨਹੀਂ ਦੇਣੀ। ਇਹਨੇ ਤਾਂ ਵੇਖੋ ਜਿਹੜਾ ਤੁਹਾਡਾ ਨੁਕਸਾਨ ਹੀ ਕਰੀ ਜਾਂਦਾ, ਜਦੋਂ ਡਰੀ ਜਾਂਦੇ ਹੋ ਤੁਸੀਂ, ਉਹਦੇ ਨਾਲ ਪ੍ਰੇਮ ਕਿਵੇਂ ਪੈਦਾ ਹੋਵੇਗਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਧ ਬਾਬਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸ਼ਨੀਵਾਰ ਬਾਰੇ, ਇਹ ਸ਼ਨੀ ਦੇਵਤੇ ਬਾਰੇ ਕੀ ਕਿਹਾ ਹੈ? ਸ਼ਨੀਚਰਵਾਰ ਸੌਣ ਸਾਸਤ ਵਿਚਾਰ। ਕਈ ਲੋਕ ਆ ਜਿਹੜੇ ਪ੍ਰਮਾਤਮਾ ਦਾ ਸਿਮਰਨ ਛੱਡ ਕੇ ਇਹ ਚੀਜ਼ਾਂ ਵਿਚਾਰਦੇ ਆ ਕਿ ਸ਼ਨੀਵਾਰ ਨੂੰ ਆਹ ਨਹੀਂ ਕਰਨਾ, ਆਹ ਕਰਨਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਤੇ ਹਉਮੈ ਮੇਰਾ ਭਰਮੈ ਸੰਸਾਰ। ਇਹ ਦੁਨੀਆ ਦੇ ਲੋਕ ਗੁਰੂ ਮਹਾਰਾਜ ਕਹਿੰਦੇ ਹੰਕਾਰ ਤੇ ਨਾ ਹਉਮੈ ਵਿੱਚ ਹੀ ਭਟਕੀ ਜਾਂਦੇ ਆ, ਮਮਤਾ ਵਿੱਚ ਹੀ ਭਟਕੀ ਜਾਂਦੇ ਆ, ਅੰਨੇ ਆ, ਮਨ ਦੇ ਪਿੱਛੇ ਲੱਗਦੇ ਆ, ਮੋਹ 'ਚ ਫਸਦੇ ਆ, ਚੋਟਾਂ ਖਾਂਦੇ ਆ, ਫਿਰ ਪਛਤਾਵਾ ਕਰਦੇ ਆ, ਫਿਰ ਗਲਤੀ ਕਰਦੇ ਆ, ਫਿਰ ਪਛਤਾਵਾ ਕਰਦੇ ਆ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਨੀ ਸਾਚ ਲਿਵ ਲਾਏ। ਜਿਹੜਾ ਬੰਦਾ ਇਹ ਸ਼ਨੀਵਾਰ ਦੇ ਵਹਿਮ ਭਰਮ ਛੱਡ ਕੇ ਸੱਚੇ ਵਾਹਿਗੁਰੂ ਪਰਮੇਸ਼ਰ ਨਾਲ ਜੁੜਦਾ ਹੈ ਤੇ ਸੱਚ ਨੂੰ ਪਿਆਰ ਕਰਦਾ ਸੁੱਖ ਪਾਉਂਦਾ ਹੈ। ਇੱਥੋਂ ਮਹਾਰਾਜ ਨੇ ਆਖਿਆ ਭਾਈ ਧਰਮਸਾਲ ਬਣਾਓ, ਇੱਥੇ ਕੀਰਤਨ ਕਰਿਆ ਕਰੋ, ਇੱਥੇ ਹਰੀ ਦਾ ਜਸ ਗਾਇਆ ਕਰੋ, ਸਤਿਗੁਰੂ ਜੀ ਬਹੁਤ ਕਿਰਪਾ ਕਰ ਦੇਣਗੇ। ਇਹ ਕੁਢਾਪਾ ਦੇ ਲੋਕਾਂ ਨੂੰ ਸਮਝਾ ਕੇ ਮਹਾਰਾਜ ਇੱਥੋਂ ਪਾਲੀਪੁਰ ਪੁੱਜੇ ਆ, ਜਿੱਥੇ ਜੋਗੀਆਂ ਦਾ ਪ੍ਰਸਿੱਧ ਮੱਠ ਆ, ਕੰਨ ਪਾਟੇ ਜੋਗੀ ਉੱਥੇ ਰਹਿੰਦੇ ਸੀ। ਉਹਨਾਂ ਨੇ ਗੁਰੂ ਮਹਾਰਾਜ ਨੂੰ ਆਖਿਆ ਤੁਸੀਂ ਗੋਰਖ ਦਾ ਭੇਖ ਧਾਰਨ ਕਰ ਲਓ। ਮਹਾਰਾਜ ਨੇ ਵਿਵੇਕ, ਬੈਰਾਗ, ਗਿਆਨ, ਸਿਮਰਨ ਤੇ ਉਹ ਜੋ ਏਕੰਕਾਰ ਹੈ ਉਹ ਤੇ ਯਕੀਨ ਰੱਖਣ ਲਈ ਮਹਾਰਾਜ ਨੇ ਆਖਿਆ। ਐਸੇ ਬਚਨ ਕੀਤੇ ਉਹਨਾਂ ਤੇ ਕਿ ਸਿੰਗੀ ਸੇਲੀ ਛੱਡ ਕੇ ਉਹ ਸ਼ਬਦ ਗਾਉਣ ਲੱਗੇ ਆ ਜੀ।
ਉਹ ਜਿਹੜੇ ਕੰਨ ਪਾਟੇ ਜੋਗੀ ਸੀ, ਮਹਾਰਾਜ ਨਾਲ ਕੀਰਤਨ ਕਰਨ ਲੱਗੇ, ਐਸੀ ਕਲਾ ਵਰਤੀ ਆ। ਤੇ ਇਹ ਸੁਣ ਕੇ ਸਿੱਧਾਂ ਦਾ ਜਿਹੜਾ ਆਗੂ ਸੀ ਮੰਗਲਨਾਥ, ਉਹਨੇ ਵੀ ਇੱਕ ਗੱਲ ਕਹੀ ਸੀ ਕਿ ਸਿੱਧਾਂ ਦਾ ਜ਼ੋਰ ਸਾਰਿਆਂ ਤੇ ਰਿਹਾ, ਪਰ ਦੇਖੋ ਤੁਸੀਂ ਸਿੱਧਾਂ ਤੇ ਵੀ ਆਪਣਾ ਮਹਾਰਾਜ ਜ਼ੋਰ ਪਾ ਲਿਆ। ਮਹਾਰਾਜ ਮੱਥਾ ਟੇਕਦੇ ਆ, ਧੰਨ ਨਾਨਕ ਤੇਰੀ ਵੱਡੀ ਕਮਾਈ, ਤੁਸੀਂ ਵੱਡੇ ਸਚਿਆਰ ਪੁਰਖ ਹੋ ਜੀ, ਕਿਰਪਾ ਕਰਕੇ ਦੱਸੋ ਜੀ ਇਹ ਮਨ ਕਿਵੇਂ ਕਾਬੂ ਆ ਸਕਦਾ? ਇਹ ਗਿਆਨ ਰਾਹੀਂ ਕਾਬੂ ਆ ਸਕਦਾ ਕਿ ਯੋਗ ਰਾਹੀਂ? ਤੇ ਸਤਿਗੁਰੂ ਮਹਾਰਾਜ ਨੇ ਆਖਿਆ ਸੀ, ਮੰਗਲਨਾਥ ਜੀ, ਆਤਮਿਕ ਦ੍ਰਸ਼ਟਾ ਇੱਕ ਐਸਾ ਪੰਖੀ ਆ ਜਿਹੜਾ ਦੋ ਖੰਭਾਂ ਦੀ ਸਹਾਇਤਾ ਨਾਲ ਉੱਡ ਸਕਦਾ। ਇੱਕ ਖੰਭ ਆ ਪ੍ਰੇਮ ਦਾ। ਜੇ ਪ੍ਰੇਮ ਹੀ ਨਹੀਂ, ਬੰਦਾ ਰੱਬ ਨੂੰ ਚੇਤੇ ਕਰ ਰਿਹਾ, ਫਿਰ ਉਹ ਚੇਤਾ ਕਿਸ ਕੰਮ ਦਾ, ਸਿਮਰਨ ਕਿਸ ਕੰਮ ਦਾ ਜਿਹਦੇ ਵਿੱਚ ਪਿਆਰ ਹੀ ਹੈ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਦੂਜਾ ਹੈ ਆਤਮਾ ਸਾਧਨਾ ਦਾ। ਇੱਕ ਖੰਭ ਨਾਲ ਤਾਂ ਆਤਮਿਕ ਉਡਾਰੀ ਨਹੀਂ ਲੱਗਦੀ ਹੁੰਦੀ, ਜੇ ਇੱਕ ਖੰਭ ਹੋਵੇ। ਜੋਗੀ ਜੋਗ ਸਾਧਨਾ ਰਾਹੀਂ ਤਪੱਸਿਆ ਕਰਦੇ ਆ, ਪਰ ਲਾਭ ਕੋਈ ਨਹੀਂ। ਗ੍ਰਹਿਸਤੀ ਸੇਵਾ ਤੇ ਉਪਾਸਨਾ ਰਾਹੀਂ ਮਨ ਸੱਚੇ ਸ਼ਬਦ ਗਿਆਨ ਵਿੱਚ ਇਸ਼ਨਾਨ ਕਰਕੇ ਨਿਰਮਲ ਹੋ ਸਕਦਾ। ਇਹ ਆ ਸੱਚਾ ਜੋਗ, ਜਿਹਦੇ ਚਾਰ ਅੰਗ ਮਹਾਰਾਜ ਨੇ ਦੱਸੇ: ਸਤ ਸੰਗ, ਸਤ ਤੇ ਸੰਤੋਖ ਤੇ ਸਮਦਮ, ਮਨ ਤੇ ਕਾਬੂ ਰੱਖਣਾ। ਤੇ ਮਹਾਰਾਜ ਜਿੱਥੇ ਜਿੱਥੇ ਵੀ ਜਾਂਦੇ ਆ, ਦੱਖਣ ਦੇ ਲੋਕਾਂ ਨੂੰ ਪਤ ਬਿਨ ਪੂਜਾ, ਸਤ ਬਿਨ ਸੰਜਮ, ਜਤ ਬਿਨ ਕਾਹੇ ਜਨੇਊ, ਨਾਵੋ ਧੋਵੋ ਤਿਲਕ ਚੜਾਵੋ, ਸੱਚ ਬਿਨ ਸੋਚ ਨਾ ਹੋਈ। ਇੱਥੇ ਮਹਾਰਾਜ ਨੇ ਆਖਿਆ ਤੁਸੀਂ ਨਹਾਉਂਦੇ ਹੋ ਭਾਈ, ਕਹਿੰਦੇ ਹੋ ਇਸ਼ਨਾਨ ਕਰ ਲਿਆ, ਮਨ ਤਾਂ ਸੁੱਚਾ ਹੋਇਆ ਨਹੀਂ। ਇੱਥੇ ਮਹਾਰਾਜ ਨੇ ਸੱਚੀ ਸੁੱਚੀ ਕਿਰਤ ਕਰਨ ਲਈ ਵੀ ਕਿਹਾ, ਵੰਡ ਕੇ ਛਕਣ ਲਈ ਕਿਹਾ, ਨਾਮ ਜਪਣ ਲਈ ਕਿਹਾ। ਤੇ ਗੁਰੂ ਜੀ ਕਹਿਣ ਲੱਗੇ, ਹੇ ਪੰਡਤ ਜੀ, ਤੁਸੀਂ ਤੀਰਥਾਂ ਤੇ ਇਸ਼ਨਾਨ ਕਰਦੇ ਹੋ, ਸਰੀਰ ਨੂੰ ਮਲ-ਮਲ ਕੇ ਧੋਂਦੇ ਹੋ, ਮੱਥੇ ਤੇ ਤਿਲਕ ਲਾਉਂਦੇ ਹੋ, ਕਹਿੰਦੇ ਪਵਿੱਤਰ ਕਰਮ ਹੋ ਗਏ ਆ, ਪਰ ਚੰਗਾ ਆਚਰਣ ਤੋਂ ਬਿਨਾਂ ਇਹ ਬਾਹਰਲੀ ਪਵਿੱਤਰਤਾ ਕੋਈ ਮੁੱਲ ਨਹੀਂ ਰੱਖਦੀ। ਅਸਲ ਵਿੱਚ ਇਹ ਭੁਲੇਖਾ ਵੀ ਕਲਯੁਗੀ ਆ। ਕਲ ਪਰਵਾਨ ਕਤੇਬ ਕਰਾਣ, ਪੋਥੀ ਪੰਡਤ ਰਹੇ ਪੁਰਾਣ, ਨਾਨਕ ਨਾਉ ਭਇਆ ਰਹਿਮਾਨ, ਕਰ ਕਰਤਾ ਤੂੰ ਏਕੋ ਜਾਣ। ਇਸ ਕਰਕੇ ਇਹ ਕਰਤਾਰ ਹੀ ਆ, ਉਹੀ ਸਭ ਕੁਝ, ਉਹਨੂੰ ਚੇਤੇ ਕਰੋ, ਉਹ ਮਾਲਕ ਨੂੰ। ਇਦੋਂ ਬਿਨਾਂ ਮਨ ਸਾਫ਼ ਨਹੀਂ ਹੋਣਾ। ਇੱਥੋਂ ਇਹਨਾਂ ਨੂੰ ਸਿੱਖਿਆ ਦੇ ਕੇ ਸਤਿਗੁਰੂ ਮਹਾਰਾਜ ਅੱਗੇ ਜਾਂਦੇ ਆ ਜੀ। ਅੱਗੇ ਇੱਕ ਬਸਤੀ ਆਉਂਦੀ ਆ, ਉਹਦੇ ਵਿੱਚ ਗਰੀਬਾਂ ਦੀਆਂ ਝੁੱਗੀਆਂ ਨੇ। ਸਤਿਗੁਰੂ ਮਹਾਰਾਜ ਇੱਥੇ ਕਹਿਣ ਲੱਗੇ, ਭਾਈ ਮਰਦਾਨਾ ਜੀ ਦੇਖੋ ਮਾਲਕ ਦੇ ਰੰਗ, ਗਰੀਬੀ ਤੇ ਅਮੀਰੀ ਪਰਮਾਤਮਾ ਇਹ ਹੁਕਮ ਦੇ ਵਿੱਚ ਹੀ ਆ। ਇਹ ਕੋਈ ਰਾਜਾ ਹੈ, ਕੋਈ ਭਿਖਾਰੀ ਆ, ਕੋਈ ਬੱਚਾ ਜਨਮ ਦਾ, ਜਨਮ ਸਾਰ ਹੀ ਉਹਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਨੇ। ਇੱਕ ਬੱਚਾ ਹੈ, ਉਹਦੇ ਕੋਲ ਕੁਝ ਵੀ ਨਹੀਂ, ਝੁੱਗੀ ਵਿੱਚ ਉਹਦਾ ਝੌਂਪੜੀ ਵਿੱਚ ਜਨਮ ਹੁੰਦਾ। ਇਸ ਤਰ੍ਹਾਂ ਇਹ ਫਰਕ, ਇਹ ਸਭ ਕੁਝ ਇਸ ਕਰਕੇ ਹੈ ਕਿਉਂਕਿ ਪਰਮਾਤਮਾ ਦਾ ਹੁਕਮ ਹੀ ਆ ਇਹ। ਇਹ ਅਮੀਰੀ ਗਰੀਬੀ ਪਰਮਾਤਮਾ ਦੇ ਰੰਗ ਨੇ।
ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਪਰ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਇਹ ਬਸਤੀ ਇੱਥੇ ਵੇਖ ਕੇ ਮੈਨੂੰ ਬੜਾ ਤਰਸ ਆਉਂਦਾ ਹੈ, ਮਹਾਰਾਜ ਕਿਰਪਾ ਕਰੋ। ਪੁਰਾਤਨ ਜਨਮ ਸਾਖੀ ਦੇ ਅਨੁਸਾਰ ਸਤਿਗੁਰੂ ਮਹਾਰਾਜ ਜੀ ਨੇ ਉਹ ਬਸਤੀ ਜਿਹੜੀ ਅਤ ਕਚੀਲ ਸੀ, ਬਹੁਤ ਗੰਦੀ ਸੀ, ਮਨੁੱਖਾਂ ਯੋਗ ਰਹਿਣ ਲਈ ਨਹੀਂ ਸੀਗੀ ਉਹ, ਤੇ ਸਤਿਗੁਰੂ ਮਹਾਰਾਜ ਨੇ ਕੀ ਕੀਤਾ, ਆਪ ਆਪਣੇ ਹੱਥਾਂ ਨਾਲ ਉੱਥੇ ਜਿਹੜੀ ਇੱਕ ਗਰੀਬ ਦੀ ਝੁੱਗੀ ਸੀ, ਝੌਂਪੜੀ ਸੀ, ਉਹਨੂੰ ਅੱਗ ਲਾ ਦਿੱਤੀ। ਉਹ ਫਿਰ ਅੱਗੇ ਜਿਹੜੇ ਲਾਂਬੂ ਵੱਧਦੇ ਗਏ, ਸਾਰੇ ਗਰੀਬਾਂ ਦੀਆਂ ਝੌਂਪੜੀਆਂ ਨੂੰ ਅੱਗ ਲੱਗ ਗਈ। ਹੁਣ ਦੇਖੋ ਇਹ ਸਭ ਕੁਝ ਮਹਾਰਾਜ ਨੇ ਕਿਉਂ ਕੀਤਾ? ਜੇ ਪੁਰਾਣਾ ਮਕਾਨ ਢਹੇਗਾ ਤੇ ਨਵਾਂ ਬਣੇਗਾ ਨਾ। ਜਿਹੜੀ ਜਗ੍ਹਾ ਤੇ ਆਪਾਂ ਕੋਈ ਨਵੀਂ ਚੀਜ਼ ਬਣਾਉਣੀ ਆ, ਇਹ ਪੁਰਾਣੀ ਬਣੀ ਨੂੰ ਢਾਉਣਾ ਪਊਗਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਇਹ ਪ੍ਰਮਾਤਮਾ ਨੇ ਤੁਹਾਨੂੰ ਦੇਹੀ ਦਿੱਤੀ ਆ, ਇਹ ਮਨੁੱਖਾ ਜਨਮ ਮਿਲਿਆ, ਇਸ ਤਰ੍ਹਾਂ ਇੱਦਾਂ ਜੀਵਨ ਬਤੀਤ ਕਰਨਾ ਅਤ ਕਚੀਲ, ਇਹ ਠੀਕ ਗੱਲ ਨਹੀਂ ਹੈ। ਇਸ ਕਰਕੇ ਮਹਾਰਾਜ ਨੇ ਉਹ ਬਸਤੀ ਨੂੰ, ਉਹ ਝੌਂਪੜੀਆਂ ਨੂੰ, ਝੁੱਗੀਆਂ ਨੂੰ ਅੱਗ ਲਾ ਦਿੱਤੀ। ਇਸ ਕਰਕੇ ਕੋਈ ਲੋਕ ਹੈਰਾਨ ਵੀ ਹੋਏ ਵੀ ਇਹ ਫਕੀਰ ਕੀ ਕਰ ਰਿਹਾ ਹੈ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਜੇ ਪੁਰਾਣੀ ਮਿਟੇਗੀ ਫਿਰ ਨਵੀਂ ਬਣੇਗੀ। ਇੱਥੇ ਮਹਾਰਾਜ ਜਦੋਂ ਤੱਕ ਨਵਾਂ ਸੋਹਣਾ ਨਗਰ ਨਹੀਂ ਵਸਿਆ, ਉਦੋਂ ਤੱਕ ਮਹਾਰਾਜ ਅੱਗੇ ਨਹੀਂ ਸੀ ਗਏ। ਇਹ ਯਾਦ ਰੱਖਣਾ ਸੰਗਤ ਜੀ, ਪੁਰਾਤਨ ਜਨਮ ਸਾਖੀ 'ਚ ਕਥਾ ਆਉਂਦੀ ਆ, ਮਹਾਰਾਜ ਇੱਥੋਂ ਅੱਗੇ ਹੀ ਨਹੀਂ ਵਧੇ। ਜਦੋਂ ਸਾਰੀ ਨਗਰੀ ਵਸ ਗਈ, ਉਹ ਲੋਕਾਂ ਨੂੰ ਰਹਿਣਾ ਸਹਿਣਾ ਆ ਗਿਆ, ਮਹਾਰਾਜ ਨੇ ਉਹਨਾਂ ਨੂੰ ਮਰਿਆਦਾ ਸਿਖਾਈ, ਧਰਮਸਾਲ ਬਣਾਈ। ਸੋਹਣੀ ਨਗਰੀ ਤੋਂ ਭਾਵ ਹੀ ਨਹੀਂ ਹੁੰਦਾ ਕਿ ਜਿਹੜੀ ਬਾਹਰੋਂ ਸੋਹਣੀ ਹੋਵੇ, ਜਿੱਥੇ ਨਾਮ ਹੋਵੇ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿਸ ਘਰ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਜਿਸ ਨਗਰ ਦੇ ਵਿੱਚ, ਉਹ ਤਾਂ ਬੀਆਬਾਨ ਆ ਕਸਬੇ। ਇਸ ਕਰਕੇ ਪਰ ਜਿਹੜੇ ਰੁੱਖੀ ਰੋਟੀ ਖਾ ਕੇ ਪ੍ਰਮਾਤਮਾ ਦਾ ਨਾਮ ਜਪਦੇ ਆ, ਉਹ ਧੰਨ ਆ, ਉਹਨਾਂ ਤੇ ਪ੍ਰਮਾਤਮਾ ਦੀ ਮਿਹਰ ਆ। ਗੱਲ ਇਹ ਸੀ ਕਿ ਮਹਾਰਾਜ ਨੇ ਉਹਨਾਂ ਨੂੰ ਬਾਹਰੀ ਤੌਰ ਤੇ ਵੀ ਰਹਿਣਾ ਸਹਿਣਾ ਸਿਖਾਉਣਾ ਸੀ। ਉਹ ਅਤ ਕਚੀਲ ਹੋ ਕੇ ਰਹਿ ਰਹੇ ਸੀ। ਇਹ ਇਸ ਤਰ੍ਹਾਂ ਸਫਾਈ ਤੇ ਖੁਦਾਈ ਦਾ ਵੀ ਮੇਲ ਆ ਜੀ। ਹੁਣ ਪ੍ਰਮਾਤਮਾ ਨੇ ਸਾਨੂੰ ਬੁੱਧ ਦਿੱਤੀ ਆ, ਸਰੀਰ ਦੀ ਸਫਾਈ ਰੱਖਣੀ ਇੱਕ ਵੱਖਰੀ ਗੱਲ ਆ, ਪਰ ਸ਼ਬਦ ਗੁਰੂ ਨਾਲ ਜੁੜ ਕੇ ਆਪਦੇ ਮਨ ਦੀ ਮੈਲ ਉਤਾਰਨੀ ਗੁਰੂ ਕਿਰਪਾ ਵੀ ਹੈ, ਸੰਗਤ ਰਾਹੀਂ ਪ੍ਰਾਪਤ ਹੁੰਦੀ ਹੈ। ਦੋਵੇਂ ਜ਼ਰੂਰੀ ਆ, ਸਫਾਈ ਖੁਦਾਈ ਵੀ, ਤੇ ਮਹਾਰਾਜ ਨੇ ਬਾਹਰ ਵੀ ਅੰਤਰ ਵੀ, ਇਹ ਦੋਨਾਂ ਨੂੰ ਸਵਾਰਿਆ ਹੈ। ਤੇ ਇੱਥੋਂ ਦੇ ਲੋਕਾਂ ਨੂੰ ਸਿੱਖਿਆ ਦੇ ਕੇ ਮਹਾਰਾਜ ਅੱਗੇ ਜਾਂਦੇ ਆ ਪਾਲੀਪੁਰ।
ਉੱਥੇ ਜੋਗੀਆਂ ਨੇ ਗੁਰੂ ਮਹਾਰਾਜ ਨੂੰ ਆਖਿਆ, ਤੁਸੀਂ ਕਹਿੰਦੇ ਹੋ ਵੰਡ ਕੇ ਛਕਣਾ ਚਾਹੀਦਾ? ਸਤਿਗੁਰ ਨੇ ਆਖਿਆ ਬਿਲਕੁਲ ਜੀ। ਮਹਾਰਾਜ ਦਾ ਮਜ਼ਾਕ ਉਡਾਇਆ ਉਹਨਾਂ ਨੇ। ਉਹਨਾਂ ਨੇ ਗੁਰੂ ਜੀ ਨੂੰ ਇੱਕ ਤਿਲ ਦੇਤਾ। ਹੁਣ ਤਿਲ ਬੜਾ ਛੋਟਾ ਹੁੰਦਾ। ਕਹਿੰਦੇ ਲਓ ਜੀ, ਇਹਨੂੰ ਵੰਡ ਕੇ ਦਿਖਾਓ। ਜੋਗੀਆਂ ਦੀ ਵੱਡੀ ਜਮਾਤ ਉੱਥੇ। ਸਤਿਗੁਰੂ ਮਹਾਰਾਜ ਨੇ ਕੀ ਕੀਤਾ, ਉਸ ਸਮੇਂ ਤਿਲ ਨੂੰ ਕੁੰਡੇ 'ਚ ਪਾ ਕੇ ਡੰਡੇ ਨਾਲ ਘੋਟਣਾ ਆਰੰਭ ਕੀਤਾ। ਜਲ ਰਲਾ ਕੇ ਸਾਰਿਆਂ ਨੂੰ ਛਕਾਇਆ ਤੇ ਸਭ ਦੀ ਨੀਵੀਂ ਪੈ ਗਈ ਉੱਥੇ। ਮਹਿਮਾ ਪ੍ਰਕਾਸ਼ ਦੇ ਸ਼ਬਦਾਂ 'ਚ, ਤਬ ਦਿਆਲ ਵੈ ਤਿਲ ਕੋ ਲਿਓ, ਲੈ ਕੁੰਡੀ ਸੋਟਾ ਮੈਥਨ ਕੀਓ, ਆਪਣੇ ਹਾਥ ਦਿਓ ਵਰਤਾਏ, ਸਭ ਨੇ ਪੱਤਰ ਭਰੇ ਦੀ ਲਾਏ। ਤੇ ਮਹਾਰਾਜ ਜੀ ਦਾ ਕੌਤਕ ਦੇਖ ਕੇ ਸਭ ਦੇਖ ਚਰਿੱਤਰ ਬਿਸਮ ਹੋਏ ਗਏ। ਸਤਿਗੁਰ ਕੈ ਪ੍ਰਸੰਸਤ ਭਏ, ਤੁਮ ਪਰਮ ਅਧੂਤ ਅਰ ਪਰਮ ਸੁਜਾਨ, ਤੁਮ ਆਭੰਗਤ ਪੂਰਨ ਪਰਮ ਸੁਜਾਨ। ਮਹਾਰਾਜ ਨੇ ਉੱਥੇ ਦੇਖੋ ਕਿੱਡਾ ਕੌਤਕ ਕੀਤਾ। ਇਹ ਵਿਵੇਕ ਮਹਾਰਾਜ ਨੇ ਸਾਨੂੰ ਸਿੱਖਾਂ ਨੂੰ ਦਿੱਤਾ ਹੈ ਜੀ। ਉਹ ਵੰਡ ਛਕਣ ਦੇ ਕੌਤਕ ਦੀ ਯਾਦ ਦੇ ਵਿੱਚ ਉੱਥੇ ਤਿਲਗੰਜੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਡੰਡਾ ਤੇ ਕੂੰਡਾ ਉਹਦੇ ਦਰਸ਼ਨ ਕਰਵਾਏ ਜਾਂਦੇ ਆ। ਉੱਥੋਂ ਦੀ ਬੋਲੀ ਵਿੱਚ ਡੰਡੇ ਨੂੰ ਕਤਾਲ ਕਹਿੰਦੇ ਆ, ਇਸ ਲਈ ਕੁੰਡੀ ਕਤਾਲ ਦੇ ਨਾਂ ਕਰਕੇ ਵੀ ਪ੍ਰਸਿੱਧ ਆ। ਇੱਥੋਂ ਮਹਾਰਾਜ ਅੱਗੇ ਜਾਂਦੇ ਆ ਜੀ। ਇੱਥੇ ਅੱਗੇ ਜਿਹੜੇ ਲੋਕ ਆ ਉਹ ਵੀ ਟੁੱਟੇ ਹੋਏ ਆ ਧਰਮ ਤੋਂ, ਮਹਾਰਾਜ ਉਹਨਾਂ ਨੂੰ ਵੀ ਸਿੱਖਿਆ ਦਿੰਦੇ ਆ। ਉੱਥੇ ਕਈਆਂ ਨੇ ਸਵਾਲ ਪੁੱਛੇ ਕਿ ਜਦੋਂ ਹਿੰਦੂ ਮੁਸਲਮਾਨ ਦਾ ਰੱਬ ਇੱਕੋ ਆ ਤੇ ਵੈਰ ਕਿਉਂ ਕਮਾਉਂਦੇ ਆ? ਤੇ ਮਹਾਰਾਜ ਨੇ ਫਰਮਾਇਆ ਸੀ, ਸੁਣੋ ਪੁਰਖਾ, ਰਾਹ ਦੋਵੇਂ ਬੇਸ਼ੱਕ ਹਨ ਇੱਕ, ਪਰ ਹਿੰਦੂ ਤੁਰਕ ਦਾ ਖਸਮ ਇੱਕੋ ਹੈ, ਕਰਨੀ ਇੱਕੋ ਹੈ। ਬਿਨ ਸੱਚ ਤੇ ਨਾ ਹਿੰਦੂ ਛੂਟਤਾ ਹੈ ਨਾ ਹੀ ਮੁਸਲਮਾਨ। ਇਹ ਸੱਚ ਤੇ ਨਹੀਂ ਚੱਲਦੇ ਤਾਂ ਲੜਦੇ ਆ। ਰਾਹ ਦੋਵੇਂ ਖਸਮ ਇੱਕੋ ਜਾਣ, ਗੁਰ ਕੈ ਸ਼ਬਦ ਹੁਕਮ ਪਛਾਣ। ਸੱਚਾ ਸਨਾਤਨੀਆ ਹੋਵੇ ਕਦੇ ਝਗੜੇਗਾ ਨਹੀਂ, ਸੱਚਾ ਮੁਸਲਮਾਨ ਹੋਵੇ ਮੋਮਦਲ ਹੋਵੇਗਾ, ਲੜੇਗਾ ਨਹੀਂ, ਉਹ 'ਚ ਦਇਆ ਹੋਵੇਗੀ। ਜਦੋਂ ਸੱਚ ਤੋਂ ਭਟਕ ਜਾਂਦੇ ਆ ਉਦੋਂ ਲੜਨ ਲੱਗ ਜਾਂਦੇ ਆ। ਇਸ ਕਰਕੇ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਚੰਗੇ ਅਮਲਾਂ ਤੋਂ ਬਿਨਾਂ ਦੋਨੋਂ ਹੀ ਰੋਣਗੇ। ਇਹ ਬਾਬੇ ਨੇ ਵਾਰ-ਵਾਰ ਬਚਨ ਕਹੇ ਆ ਜੀ। ਗੁਰਮੁਖੋ, ਇੱਥੋਂ ਮਹਾਰਾਜ ਲੰਕਾ, ਇੱਥੋਂ ਸਤਿਗੁਰੂ ਮਹਾਰਾਜ ਜੀ ਅੱਗੇ ਲੰਕਾ ਤੋਂ ਹੁੰਦੇ ਹੋਏ ਗੁਰਮੁਖ ਪਿਆਰਿਓ ਦੁਨੀਆ ਨੂੰ ਤਾਰਦੇ ਤਾਮਿਲਨਾਡੂ ਤੇ ਕੇਰਲ, ਇੱਥੋਂ ਕੌਡੇ ਰਾਖਸ਼ ਨੂੰ ਅੱਗੋਂ ਤਾਰਦੇ, ਅੱਗੇ ਨਾਨਕ ਝੀਰੇ ਜਾਂਦੇ ਆ, ਅੱਗੇ ਸਤਿਗੁਰੂ ਮਹਾਰਾਜ ਨਾਸਕ ਜਾਂਦੇ ਆ। ਤੇ ਨਾਸਕ ਤੋਂ ਗੁਰੂ ਜੀ ਇੰਦੌਰ, ਫਿਰ ਗੁਰੂ ਜੀ ਨੂੰ ਉਹ ਠੱਗ ਮਿਲਦੇ ਆ, ਉਹਨਾਂ ਦਾ ਉਧਾਰ ਕਰਦੇ ਆ ਸਤਿਗੁਰੂ ਮਹਾਰਾਜ। ਆਕਾਸ਼ ਕੇ ਤਾਰੇ ਤੋਂ ਗਿਨੇ ਜਾਤ ਹੈ, ਪਰ ਜਿਨ੍ਹਾਂ ਨੂੰ ਬਾਬੇ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਜੀ ਹੋ ਸਕਦੀ। ਗੁਰੂ ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।